ਤੁਸੀਂ ਬੀਬੀਆਂ, ਬੰਦੇ, ਜਿੰਨੇ ਵੀ ਅਨਪੜ੍ਹ ਲੋਕ ਨੇ, ਮੈਨੂੰ ਇਹ ਲੱਗਦਾ ਕਿ ਜੇ ਅੱਜ ਤੱਕ ਜ਼ਿੰਦਗੀ ਚੱਲ ਗਈ, ਇਹ ਤੁਹਾਡੇ ਕਰਕੇ ਚੱਲ ਗਈ। ਸਾਡੇ ਬਜ਼ੁਰਗ ਘੱਟ ਪੜ੍ਹੇ ਲਿਖੇ ਸੀ, ਨਾ ਉਹਨਾਂ ਨੇ ਪਾਣੀ ਖਰਾਬ ਕੀਤਾ ਸਾਡਾ, ਨਾ ਉਹਨਾਂ ਨੇ ਮਿੱਟੀ ਜ਼ਹਿਰੀਲੀ ਕੀਤੀ, ਨਾ ਉਹਨਾਂ ਨੇ ਆਬੋ ਹਵਾ ਖਰਾਬ ਕੀਤੀ। ਜਿਹੜੀ ਗੱਲ ਲਈ ਅਸੀਂ ਰੋ ਰਹੇ ਹਾਂ, ਸਾਡਾ ਪਾਣੀ ਪਲੀਤ ਹੋ ਗਿਆ, ਸਾਡੀ ਮਿੱਟੀ ਜ਼ਹਿਰੀਲੀ ਹੋ ਗਈ, ਸਾਡਾ ਪਾਣੀ ਮੁੱਕ ਚੱਲਿਆ, ਇਹ ਕਿਹਨੇ ਮੁਕਾਇਆ? ਵੱਡੇ ਵੱਡੇ ਵਿਦਵਾਨਾਂ ਨੇ, ਜਿਨ੍ਹਾਂ ਨੇ ਉਹ ਪਾਲਿਸੀਆਂ ਘੜੀਆਂ, ਜਿਨ੍ਹਾਂ ਨੇ ਉਹ ਨੀਤੀਆਂ ਘੜੀਆਂ, ਜਿਹਨੇ ਕਿਹਾ ਕਿ ਇਸ ਪਾਲਿਸੀ ਤੇ ਖੇਤੀ ਚੱਲੂਗੀ, ਜਿਹਨੇ ਕਿਹਾ ਇਸ ਪਾਲਿਸੀ ਤੇ ਫਲਾਨੀ ਚੀਜ਼ ਚੱਲੂਗੀ। ਜੀਵਨ ਦਾ ਮਕਸਦ ਖੂਬਸੂਰਤ ਜ਼ਿੰਦਗੀ ਜਿਉਣਾ, ਤੰਦਰੁਸਤ ਜ਼ਿੰਦਗੀ ਜਿਉਣਾ, ਮੁਹੱਬਤ ਦੀ ਜ਼ਿੰਦਗੀ ਜਿਉਣਾ, ਜਾਂ ਜੀਵਨ ਦਾ ਮਕਸਦ ਧਨ ਦੌਲਤ ਦੇ ਅੰਬਾਰ ਲਾਉਣਾ, ਵੱਡੀਆਂ ਸੰਸਥਾਵਾਂ ਖੜੀਆਂ ਕਰਨਾ ਤੇ ਉਹਦੇ 'ਚ ਬੈਠ ਕੇ ਏਸੀ 'ਚ ਅਯਾਸ਼ੀ ਕਰਨਾ? ਜ਼ਿੰਦਗੀ ਦਾ ਮਕਸਦ ਕੀ ਹੈ? ਸਭ ਨੂੰ ਨਾਲ ਲੈ ਕੇ ਚੱਲਣਾ ਜਾਂ ਮੇਰੇ ਦੋ ਥਣ ਚੋਦੇ ਕੋਈ ਤੇ ਬਾਕੀ ਢੱਠੇ ਖੂਹ 'ਚ ਪਵੇ? ਜ਼ਿੰਦਗੀ ਜਾਣੀ ਕਿੱਧਰ ਨੂੰ ਹੈ? ਇਹ ਸਭ ਤੋਂ ਬੜਾ ਸਵਾਲ ਹੈ। ਗੁਰੂ ਨੇ ਸਾਨੂੰ ਕਿਰਤੀ ਨੂੰ ਨਾਲ ਲੈ ਕੇ, ਗਲਵੱਕੜੀ 'ਚ ਲੈ ਕੇ ਅੱਗੇ ਤੁਰਨ ਦਾ ਤਰੀਕਾ ਦੱਸਿਆ ਤੇ ਸਾਡਾ ਹੁਕਮਰਾਨ ਤੇ ਬਿਊਰੋਕਰੇਟ ਤੇ ਪੜ੍ਹੀ ਲਿਖੀ ਕਲਾਸ ਉਹਨਾਂ ਨੂੰ ਪਿੱਛੇ ਛੱਡ ਕੇ ਅੱਗਾ ਦੌੜ ਪਿੱਛਾ ਚੌੜ ਕਰਾ ਰਹੀ ਹੈ। ਪਿੰਡ ਉਜਾੜਨੇ ਨੇ, ਇਹ ਦੁਨੀਆ ਭਰ ਦੀ ਪਾਲਿਸੀ ਹੈ, ਦੇਸ਼ ਦੀ ਪਾਲਿਸੀ ਹੈ ਤੇ ਪੰਜਾਬ ਦੀ ਪਾਲਿਸੀ ਹੈ। ਉਹ 'ਚ ਕੋਈ ਵੀ ਆਵੇ, ਉਸ ਪਾਲਿਸੀ ਦੇ ਵਿੱਚ ਪਿੰਡ ਨੇ ਉਜੜਨਾ। ਇਹ ਸਿਸਟਮ ਚੱਲਦਾ। ਜ਼ਮੀਨਾਂ ਸਾਡੀਆਂ ਕਿਉਂ ਲਈਆਂ ਜਾ ਰਹੀਆਂ ਨੇ? ਭਾਵੇਂ ਉਹ ਸ਼ਾਮਲਾਟ ਦੀਆਂ ਹੋਣ, ਭਾਵੇਂ ਆ ਬੋਰਡਾਂ, ਕਾਰਪੋਰੇਸ਼ਨਾਂ, ਯੂਨੀਵਰਸਿਟੀ ਦੀਆਂ ਹੋਣ, ਉਹ ਇਸ ਲਈ ਲਈਆਂ ਜਾ ਰਹੀਆਂ ਨੇ ਕਿ ਜਿੰਨਾ ਚਿਰ ਜ਼ਮੀਨ ਹੈ ਸਾਂਝੀ ਤੇ ਕਾਰ ਅਦਾਰਿਆਂ ਦੀਆਂ ਜ਼ਮੀਨਾਂ ਨੇ, ਓਨਾ ਚਿਰ ਉਜਾੜਾ ਨਹੀਂ ਹੋਣਾ। ਬਹੁਤ ਔਖਾ ਕੰਮ ਹੈ, ਪੂਰਾ ਉਜਾੜਾ ਨਹੀਂ ਹੋਣਾ। ਲਗਾਤਾਰ ਉਹ ਚਾਰ ਸੌ ਅਠੱਤਰ ਦਿਨ ਜਿਹੜਾ ਉੱਥੇ ਬੈਠੇ ਰਹੇ, ਉੱਥੇ ਇੱਕ ਸਭ ਤੋਂ ਬੜੀ ਗੱਲ ਲੋਕਾਂ 'ਚ ਚਲੀ ਗਈ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਜ਼ਮੀਨ ਖਤਮ ਹੋ ਜਾਣੀ ਹੈ। ਇਸ ਕਰਕੇ ਪੰਜਾਬੀ ਉੱਠ ਕੇ ਚੱਲ ਪਏ ਉੱਥੇ। ਲੈਂਡ ਪੂਲਿੰਗ ਪਾਲਿਸੀ ਵਾਲੇ ਵੀ ਇਹੀ ਹੋਇਆ, ਸਭ ਨੂੰ ਇਹ ਹੋ ਗਿਆ ਕਿ ਪੈਂਹਠ ਹਜ਼ਾਰ ਏਕੜ ਜ਼ਮੀਨ ਦਾ ਨੋਟੀਫਿਕੇਸ਼ਨ ਹੋ ਗਿਆ, ਅਸੀਂ ਖਤਮ ਹੋ ਜਾਵਾਂਗੇ। ਲੋਕ ਆਏ, ਆਪ ਮੁਹਾਰੇ ਮੀਟਿੰਗਾਂ ਹੋਈਆਂ, ਵੱਡੇ ਇਕੱਠ ਹੋਏ ਤੇ ਸਰਕਾਰ ਨੂੰ ਵਾਪਸ ਹੋ ਗਏ। ਪਰ ਸਾਡੇ ਸਵਾਲ ਉਲਟਾ ਹੋ ਗਿਆ। ਸਾਡੇ ਤਾਂ ਇਹ ਸੀ ਕਿ ਜਿਹੜਾ ਸਾਂਝਾ ਬੰਦਾ ਹੁੰਦਾ ਸੀ, ਉਹ ਪੈਗੰਬਰ ਦਾ ਰੂਪ ਲੈ ਜਾਂਦਾ ਸੀ ਸਾਡੇ ਸਮਾਜ ਦੇ ਵਿੱਚ। ਜਿਹੜਾ ਆਪਦਾ ਘਰ ਬਰਬਾਦ ਕਰਕੇ ਲੋਕਾਂ ਲਈ ਕੰਮ ਕਰਦਾ ਸੀ, ਉਹ ਮਹਾਪੁਰਸ਼ ਹੋ ਜਾਂਦਾ ਸੀਗਾ। ਸਾਡੇ ਤੋਂ ਉਲਟ ਹੈ, ਜਿਹੜਾ ਤੁਹਾਡੇ ਜੇਬਾਂ ਕੱਟ ਕੇ ਵੱਡੀ ਗੱਡੀ ਚ ਆਉਂਦਾ ਤੇ ਵੱਡੀ ਕੋਠੀ ਚ ਆਉਂਦਾ, ਬਲੈਕ ਕੈਟ ਕਮਾਂਡੋ ਨਾਲ ਆਉਂਦਾ, ਅੱਜ ਕੱਲ ਅਸੀਂ ਉਹਦੇ ਹਾਰ ਪਾਉਣ ਲੱਗ ਗਏ ਆ ਤੇ ਦੂਜੇ ਬੰਦਿਆਂ ਨੂੰ ਛੱਡ ਗਏ ਆ। ਫਰਕ ਕੇਵਲ ਇਹ ਪਿਆ।
ਅੱਗੇ ਅਸੀਂ ਫਕੀਰ ਨੂੰ ਇੱਜ਼ਤ ਦਿੰਦੇ ਸੀ, ਹੁਣ ਅਸੀਂ ਕਰਪਟ ਬੰਦੇ ਨੂੰ ਇੱਜ਼ਤ ਦੇਣ ਲੱਗ ਗਏ। ਤਾਂ ਹਰ ਪ੍ਰਚਾਰਕ ਬਾਬਾ ਵੀ ਫਿਰ ਹੁਣ ਬਾਡੀਗਾਰਡ ਰੱਖਣ ਲੱਗ ਗਿਆ, ਹਰ ਧਾਰਮਿਕ ਬਾਬਾ ਵੀ ਬਾਡੀਗਾਰਡ ਰੱਖਣ ਲੱਗ ਗਿਆ, ਹਰ ਸਿਆਸਤਦਾਨ ਰੱਖਣ ਲੱਗ ਗਿਆ। ਲੋਕ ਜਾ ਜਾ ਕੇ ਦਰਖਾਸਤਾਂ ਕਰਦੇ ਨੇ, ਆਪਦੇ ਤੇ ਹੀ ਹਮਲਾ ਕਰਾ ਲੈਂਦੇ ਨੇ, ਆਪਦੇ ਤੇ ਹਮਲਾ ਕਰਾ ਕੇ ਕਿ ਮੈਨੂੰ ਖਤਰਾ ਬਹੁਤ ਹੈ, ਮੈਨੂੰ ਵੀ ਬਾਡੀਗਾਰਡ ਦਿਓ। ਜੇ ਅਸੀਂ ਇਹ ਕਹਿਣ ਲੱਗ ਜਾਈਏ ਕਿ ਦਲਾਲ ਹੈ ਜਿਹੜਾ ਜਾ ਰਿਹਾ ਪਿੱਛੇ ਲਈ, ਕੋਈ ਬਾਡੀਗਾਰਡ ਲਈ ਜਾ ਰਿਹਾ, ਇਹ ਸਮਾਜ ਦਾ ਨਹੀਂ ਬੰਦਾ, ਇਹ ਸਮਾਜੋਂ ਬਾਹਰ ਦਾ ਬੰਦਾ ਹੈ, ਇਹ ਦਲਾਲੀ ਕਰਦਾ ਹੋਏਗਾ, ਸਾਡਾ ਬੰਦਾ ਨਹੀਂ ਹੈ। ਲੋਕ ਦੇਖ ਕੇ ਇਹ ਗੱਲਾਂ ਸ਼ੁਰੂ ਕਰ ਦੇਣ ਮੁਹੱਲਿਆਂ 'ਚ, ਗਲੀਆਂ ਦੇ ਵਿੱਚ, ਆਪੀ ਬਾਡੀਗਾਰਡ ਲੁਕਾਉਣ ਲੱਗ ਜੂਗਾ ਉਹ। ਪਾਣੀ ਪਲੀਤ ਕਰਤਾ ਪਹਿਲਾਂ, ਪਹਿਲਾਂ ਪਲੀਤ ਕਰੋ, ਫਿਰ ਉਹਨੂੰ ਪਲਾਸਟਿਕ ਦੀਆਂ ਬੋਤਲਾਂ 'ਚ ਵੇਚੋ। ਜਦੋਂ ਸਾਇੰਸ ਤੇ ਟੈਕਨਾਲੋਜੀ ਪੰਜਾਬ ਦੇ ਐਕਸਪਰਟ ਇਹ ਕਹਿੰਦੇ ਸੀ ਉੱਪਰ ਫਾਈਲ ਤੇ ਲਿਖ ਕੇ ਕਿ ਆਰਓ ਪੰਜਾਬ ਦੀ ਬਰਬਾਦੀ ਦਾ ਕਾਰਨ ਬਣੂਗਾ, ਉਦੋਂ ਸਾਡਾ ਬੌਧਿਕ ਤਬਕਾ ਕਿੱਥੇ ਸੀ, ਸਾਡਾ ਸਿਆਸੀ ਤਬਕਾ ਕਿੱਥੇ ਸੀ, ਜਿਹੜੇ ਚਾਰ ਕਲਾਸਾਂ ਪੜ੍ਹ ਕੇ ਕੋਈ ਗੱਲ ਨਹੀਂ ਕਰਦੇ ਕਿੱਥੇ ਸੀ? ਉਹਨੇ ਸਾਡਾ ਭੱਠਾ ਬਿਠਾਤਾ ਉਸ ਆਰਓ ਪੈਟਰਨ ਨੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਲੱਗਿਆ। ਹੁਣ ਅਸੀਂ ਕਹਿੰਦੇ ਹਾਂ ਪੰਜਾਬ ਦੇ ਗੋਡੇ ਬਹੁਤ ਲੋਕਾਂ ਦੇ ਖਰਾਬ ਹੋ ਗਏ, ਆਰਓ ਵਾਲੇ ਪੀਪੀ ਬਦਲਵਾ ਰਹੇ ਨੇ ਗੋਡੇ ਧੜਾ ਧੜ। ਤੇ ਫਿਰ ਸਰਕਾਰ ਨੂੰ ਕੀ ਕਹਿੰਦੇ, ਸਰਕਾਰ ਕਿੰਨੀ ਚੰਗੀ ਹੈ। ਦੇਖੋ ਜੀ, ਮੇਰਾ ਤਾਂ ਬੀਮਾ ਕਰਤਾ, ਮੇਰਾ ਤਾਂ ਪੈਸਾ ਨਹੀਂ ਲੱਗਿਆ, ਗੋਡੇ ਬਦਲਵਾਤੇ। ਉਹ ਭਾਈ ਸਾਹਿਬ, ਪਹਿਲਾਂ ਤੁਸੀਂ ਬਿਮਾਰ ਕੀਤੇ ਉਹਨੇ, ਗੋਡੇ ਖੜਾਏ, ਫਿਰ ਗੋਡੇ ਬਦਲਵਾਤੇ। ਪਰਮ ਸਤਿਕਾਰਯੋਗ ਬੀਬੀਓ, ਭੈਣੋ, ਵੀਰੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਫੀ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ ਤੇ ਸੁਣ ਵੀ ਰਹੇ ਹੋ ਇਹ ਗੱਲ, ਜਿਹੜੀ ਸਭ ਤੋਂ ਬੁਨਿਆਦੀ ਗੱਲ ਦੇ ਤੌਰ ਦੇ ਉੱਤੇ ਇੱਥੇ ਗੱਲ ਹੋਈ ਹੈ ਕਿ ਆਜ਼ਾਦੀ ਅਸੀਂ ਕਾਹਦੇ ਲਈ ਲਈ ਸੀ। ਮੈਨੂੰ ਲੱਗਦਾ ਆਜ਼ਾਦੀ ਅਸੀਂ ਜੰਗ ਹੀ ਆਜ਼ਾਦੀ ਦੀ ਤਾਂ ਲੜੀ, ਪਰ ਜਿਹੜੀ ਜੰਗ ਉਹਦੇ ਨਾਲ ਲੜਨੀ ਚਾਹੀਦੀ ਸੀ ਉਹ ਨਹੀਂ ਲੜੀ। ਇਹ ਪਝੱਤਰ ਸਾਲਾਂ 'ਚ ਵੀ ਨਹੀਂ ਲੜੀ ਤੇ ਆਜ਼ਾਦੀ ਦੇ ਅੰਦੋਲਨ ਵੇਲੇ ਵੀ ਨਹੀਂ ਲੜੀ ਗਈ, ਜਿਹੜੀ ਸਭ ਤੋਂ ਬੜਾ ਨੁਕਸ ਹੈ। ਆਜ਼ਾਦੀ ਲਈ ਲੜਿਆ ਤੇ ਆਜ਼ਾਦੀ ਮਿਲ ਗਈ ਜਿੰਨੇ ਕੁ ਮਿਲ ਗਈ। ਜਮਹੂਰੀਅਤ ਲਈ, ਲੋਕਤੰਤਰ ਲਈ ਅਸੀਂ ਲੜੇ ਹੀ ਨਹੀਂ, ਇਸ ਕਰਕੇ ਜਮਹੂਰੀਅਤ ਸਾਜੀ ਸੋਝੀ ਦਾ ਹਿੱਸਾ ਨਹੀਂ ਬਣੀ। ਜਮਹੂਰੀਅਤ ਦਾ ਮਤਲਬ ਹੁੰਦਾ ਕਿ ਜੇ ਤਾਕਤ, ਆਜ਼ਾਦੀ ਫਿਰ ਕੀ ਬਣ ਜਾਂਦੀ ਹੈ? ਆਜ਼ਾਦੀ ਤਾਕਤ ਦਾ ਤਬਾਦਲਾ ਬਣ ਜਾਂਦੀ ਹੈ ਇਕੱਲੀ। ਆਜ਼ਾਦੀ ਦਾ ਇਹੀ ਮਤਲਬ, ਅੰਗਰੇਜ਼ਾਂ ਤੋਂ ਲੈ ਕੇ ਤੁਸੀਂ ਆਪਣੇ ਵਾਲੇ ਬੰਦਿਆਂ ਨੂੰ ਦੇਤੀ ਤਾਕਤ, ਆਪਣੇ ਵਾਲੇ ਬੰਦਿਆਂ ਨੂੰ ਜਿਹੜੀ ਤਾਕਤ ਦੇਤੀ, ਇਹ ਤਾਂ ਮੰਗੀਓ ਨਹੀਂ ਭਾਈ, ਤੁਹਾਡੇ ਕੋਲ ਤਾਕਤ ਕਿਵੇਂ ਰਹੇ ਇਕੱਲੀ, ਸਾਡੇ ਕੋਲ ਕੀ ਹੋਊਗਾ? ਜਿਵੇਂ ਅੰਗਰੇਜ਼ ਰਾਜ ਕਰਦੇ ਸੀ ਉਵੇਂ ਹੀ ਕਰੋਗੇ ਜਾਂ ਕੁਝ ਬਦਲੋਗੇ? ਉਹਦੇ ਚੋਂ ਆਉਂਦਾ ਸੂਬਿਆਂ ਨੂੰ ਕਿੰਨੇ ਅਧਿਕਾਰ ਹੋਣਗੇ, ਉਹਦੇ ਚੋਂ ਆਉਂਦਾ ਲੋਕਾਂ ਪ੍ਰਤੀ ਜਵਾਬਦੇਹੀ ਕਿਵੇਂ ਹੋਏਗੀ। ਸਾਨੂੰ ਜਿੰਨੀ ਦੇਤੀ ਉਹਨਾਂ ਨੇ ਕਿ ਤੁਸੀਂ ਵੋਟ ਪਾਉਣੀ ਹੈ ਪੰਜ ਸਾਲਾਂ 'ਚ ਇੱਕ ਵਾਰ, ਬਾਅਦ ਦੇ ਵਿੱਚ ਪੰਜ ਸਾਲ ਫੇਰ ਇੰਤਜ਼ਾਰ ਕਰੋ। ਬੰਦਾ ਨੌਜਵਾਨ ਉਮਰ ਤੋਂ ਆਪਣੀ ਅਸਲੀ ਵੋਟ, ਜਦੋਂ ਉਹਦੇ 'ਚ ਊਰਜਾ ਹੁੰਦੀ ਹੈ, ਐਨਰਜੀ ਹੁੰਦੀ ਹੈ, ਕਿੰਨਾ ਸਮਾਂ ਪਾਉਂਦਾ ਹੈ? ਪੰਜ ਛੇ ਚੋਣਾਂ ਦੇ ਵਿੱਚ ਬੰਦੇ ਦੀ ਜ਼ਿੰਦਗੀ ਲੰਘ ਜਾਂਦੀ ਹੈ, ਛੇ ਕੁ ਵਾਰ ਵੋਟਾਂ ਪਾ ਕੇ, ਤੇ ਉਹ ਜਿਹੜੇ ਆਪਣਾ ਕੰਮ ਕਰਦੇ ਰਹਿੰਦੇ ਨੇ ਤੇ ਅਸੀਂ ਕੇਵਲ ਲੜਦੇ ਰਹਿੰਦੇ ਆ ਉਸ ਮਾਮਲੇ ਦੇ ਵਿੱਚ। ਪੰਜਾਂ ਸਾਲਾਂ ਦੇ ਅੰਦਰ ਕੀ ਕਰਨਾ ਹੈ ਉਹਨੇ, ਕੀ ਵਿਗਾੜ ਸਕਦੇ ਹਾਂ ਅਸੀਂ ਉਸ ਬੰਦੇ ਦਾ ਜਿਹਨੂੰ ਚੁਣਤਾ? ਇਹ ਕਦੇ ਸੋਚਿਆ ਹੀ ਨਹੀਂ। ਬਹੁਤ ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਵਾਪਰਦੀਆਂ ਨੇ ਕਿ ਭਾਈ ਤੈਨੂੰ ਪਤੰਗ ਚੜਾ ਲਿਆ ਸੀ, ਜੇ ਪਤੰਗ ਦੀ ਡੋਰ ਤੁਹਾਡੇ ਹੱਥ ਦੇ ਵਿੱਚ ਨਹੀਂ ਹੈ, ਜਦੋਂ ਡੋਰ ਟੁੱਟ ਜਾਂਦੀ ਹੈ ਉਹ ਕਿੱਥੇ ਜਾ ਕੇ ਡਿੱਗੂਗਾ ਤੁਹਾਨੂੰ ਕੋਈ ਪਤਾ ਨਹੀਂ। ਫਿਰ ਉਹਦੇ ਪਿੱਛੇ ਭੱਜਦੇ ਨੇ ਬੱਚੇ, ਕਈ ਵਾਰ ਕੋਠੇ ਤੋਂ ਭੱਜਦੇ ਭੱਜਦੇ ਪਤੰਗ ਦੇਖੀ ਜਾਂਦੇ ਨੇ, ਅੱਗੇ ਪਤਾ ਹੀ ਨਹੀਂ ਲੱਗਦਾ ਕਿ ਵਿਹੜਾ ਆ ਗਿਆ ਤੇ ਉਹਦੇ 'ਚ ਡਿੱਗ ਕੇ ਗਰਦਨ ਟੁੱਟ ਜਾਂਦੀ ਹੈ, ਮੌਤਾਂ ਹੁੰਦੀਆਂ ਨੇ। ਅਸੀਂ ਉਹ ਆਜ਼ਾਦੀ ਦੇ ਰੂਪ ਦੇ ਵਿੱਚ ਹਾਂ। ਅਸੀਂ ਜਿਹੜੀ ਚੀਜ਼ ਨੂੰ ਮੰਨ ਰਹੇ ਹਾਂ ਨਾ ਕਿ ਵੋਟਾਂ ਪਾ ਦਿਓ, ਐਸ ਸਿਸਟਮ 'ਚ ਵੋਟਾਂ ਪਾ ਕੇ ਜਿਹਨੂੰ ਮਰਜ਼ੀ ਚੁਣਦੇ ਹੋ, ਜੇ ਬੁਨਿਆਦੀ ਤਬਦੀਲੀ ਨਾ ਅਸੀਂ ਮੰਗੀ ਕੁਝ ਨਹੀਂ ਹੋਣਾ, ਕੁਝ ਵੀ ਬਹੁਤ ਫਰਕ ਨਹੀਂ ਪੈਣਾ ਕਿਸੇ ਵੀ ਰੂਪ ਦੇ ਵਿੱਚ। ਆਜ਼ਾਦੀ ਦੇ ਨਾਲ ਨਾਲ ਇੱਕ ਸਿਸਟਮ ਦੇ ਬਦਲ ਦੀ ਗੱਲ ਹੁੰਦੀ ਹੈ। ਜਿਹੜੀ ਗੱਲ ਕੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਜੇ ਗ੍ਰਾਮ ਸਭਾ ਦੀ ਗੱਲ ਕਰਦੇ ਹਾਂ, ਇਹ ਉਦੋਂ ਬਾਅਦ ਇੱਕੋ ਇੱਕ ਕਾਨੂੰਨ ਉੱਨੀ ਸੌ ਚੁਰਾਨਵੇਂ ਚ ਆਇਆ ਜਿਹਦੀ ਸਾਡੇ 'ਚ ਸਮਝਦਾਰੀ ਨਹੀਂ ਹੈ। ਇੱਥੇ ਇੱਕ ਵਕੀਲ ਸਾਹਿਬ ਵੀ ਬੋਲ ਕੇ ਗਏ ਨੇ। ਇੱਕ ਤਾਂ ਅਸੀਂ ਬੋਲਦੇ ਹਾਂ ਜਦੋਂ ਸਾਡੇ ਦਿਮਾਗਾਂ 'ਚ ਇਹ ਆ ਜਾਂਦਾ ਕਿ ਮੈਂ ਪੜ੍ਹਿਆ ਲਿਖਿਆ ਬੰਦਾ ਗਿਆਨਵਾਨ ਆ ਗਿਆ, ਸਾਹਮਣੇ ਵਾਲੇ ਨੂੰ ਕਹਿੰਦੇ ਤੂੰ ਐ ਨਹੀਂ ਕਰਦਾ, ਤੂੰ ਐ ਨਹੀਂ ਕਰਦਾ, ਤੂੰ ਐ ਨਹੀਂ ਕਰਦਾ, ਜਿਹੜਾ ਸਾਹਮਣੇ ਸਭ ਤੋਂ ਬੰਦਾ ਬੈਠਾ ਹੁੰਦਾ। ਭਾਈ ਸਾਹਿਬ ਉਹ ਤਾਂ ਸੁੱਚੀ ਕਿਰਤ ਕਰਕੇ ਆਪਦਾ ਪਰਿਵਾਰ ਪਾਲਦਾ, ਜਿੰਨੀਆਂ ਚੀਜ਼ਾਂ ਉਹਨੂੰ ਲੱਗੀਆਂ ਉਹਨਾਂ ਨੇ ਉਹ ਵੀ ਕਰ ਲਈਆਂ। ਇਹ ਕਿਹਦੀ ਜ਼ਿੰਮੇਵਾਰੀ ਸੀ ਕਿ ਉਹਦੇ ਲਈ ਨੇੜੇ ਸਕੂਲ ਦੇਣਾ, ਉਹਨੂੰ ਵੀ ਉਹੀ ਪੜ੍ਹਾਈ ਉਹਦੇ ਪਹੁੰਚ 'ਚ ਦੇਣਾ, ਉਸੇ ਢੰਗ ਦੇ ਉਹਦੇ ਨਾਲ ਮਿਲ ਕੇ ਉਹਦੇ ਜੀਵਨ ਦਾ ਪੱਧਰ ਉੱਚਾ ਉਠਾਉਣਾ, ਇਹ ਜ਼ਿੰਮੇਵਾਰੀ ਕਿਹਦੀ ਸੀ? ਤੇ ਜੇ ਉਹ ਜ਼ਿੰਮੇਵਾਰੀ ਜਿਨ੍ਹਾਂ ਨੇ ਨਹੀਂ ਨਿਭਾਈ, ਉਹ ਸਾਡੇ ਪੜ੍ਹੇ ਲਿਖੇ ਬੰਦਿਆਂ ਦੀ, ਕੋਈ ਵਕੀਲ ਬਣ ਗਿਆ, ਕੋਈ ਪ੍ਰੋਫੈਸਰ ਬਣ ਗਿਆ, ਕੋਈ ਬਿਊਰੋਕਰੇਟ ਅਫਸਰ ਬਣ ਗਿਆ, ਕੋਈ ਸਿਆਸਤਦਾਨ ਬਣ ਗਿਆ, ਇਹ ਉਹਨਾਂ ਦੀ ਜ਼ਿੰਮੇਵਾਰੀ ਸੀ। ਉੱਪਰਲਾ ਤਬਕਾ ਮਲਾਈ ਖਾ ਰਿਹਾ ਤੇ ਹੇਠਲੇ ਤਬਕੇ 'ਚ ਨੁਕਸ ਕੱਢ ਰਿਹਾ। ਇੱਕ ਥਿਉਰੀ ਹੈ ਬਲੇਮ ਦਾ ਵਿਕਟਮ, ਪੀੜਤ ਨੂੰ ਦੋਸ਼ੀ ਠਹਿਰਾਓ ਕਿ ਤੂੰ ਆਪ ਹੀ ਨਿਕੰਮਾ ਹੈ, ਤੇਰੇ ਕਰਮ ਨਹੀਂ ਹੈ, ਤੇ ਪੁਰਾਣੀ ਲਿਖੀ ਉਹ ਇਹੋ ਜਿਹੀ ਹੈ। ਉਹ ਸਾਰਿਆਂ 'ਚ ਬੰਦਾ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦਾ ਤੇ ਉਹ ਹੀਣ ਭਾਵਨਾ ਵਾਲਾ ਬੰਦਾ ਕਦੇ ਲੜਦਾ ਨਹੀਂ ਹੁੰਦਾ। ਗੁਰੂ ਨੇ ਕੀ ਕੀਤਾ ਸੀ? ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀ ਕੀਤਾ ਸੀ? ਉਹਨੇ ਕਿਹਾ, ਤੁਸੀਂ ਹੋ ਗਰੀਬ ਸਿੱਖ ਜਿਹੜੇ ਪਾਤਸ਼ਾਹੀ ਦੇ ਹੱਕਦਾਰ ਹੋ, ਤੁਸੀਂ ਹੋ ਜਿਹੜੇ ਸਭ ਕੁਝ ਕਰ ਸਕਦੇ ਹੋ, ਵੱਡੇ ਵੱਡੇ ਸੈਨਾਪਤੀਆਂ ਦਾ ਗਲ ਲਾਹ ਸਕਦੇ ਹੋ। ਕੇਵਲ ਉਹਨਾਂ ਨੂੰ ਬਲਹੀਣੇ ਨਹੀਂ ਕੀਤਾ, ਉਹਨਾਂ ਨੂੰ ਅੰਦਰੋਂ ਤੋੜਿਆ ਨਹੀਂ, ਉਹਨਾਂ ਨੂੰ ਖੜਾ ਕੀਤਾ ਕਿ ਤੁਹਾਡੇ 'ਚ ਕਿਸ ਲੈਵਲ ਦੀ ਤਾਕਤ ਹੈ, ਤੁਸੀਂ ਕਰ ਕੀ ਸਕਦੇ ਹੋ। ਤੇ ਉਹੀ ਸਧਾਰਨ ਬੰਦੇ ਦੁਨੀਆ ਤੇ ਕਰਿਸ਼ਮਾ ਕਰਕੇ ਦਿਖਾ ਰਹੇ ਨੇ ਔਰ ਇੱਕ ਵੱਡੀ ਤਬਦੀਲੀ ਤੁਹਾਡੇ ਸਾਹਮਣੇ ਦਿਖਾਈ ਦਿੰਦੀ ਹੈ, ਜਿਹੜੀ ਜਦੋਂ ਉਹ ਉਹੀ ਸੂਝ ਆ ਜਾਂਦੀ ਹੈ ਉਹਨਾਂ ਨੂੰ ਸਿਸਟਮ ਦੀ, ਉਹੀ ਲੜਨ ਦਾ ਬਲ ਆ ਜਾਂਦਾ, ਉਸੇ ਤਰੀਕੇ ਦੇ ਨਾਲ ਉਹ ਬਲਿਦਾਨ ਦਿੰਦੇ ਨੇ। ਜਦੋਂ ਬੇਡਰ ਹੋ ਜਾਂਦਾ ਬੰਦਾ, ਜਦੋਂ ਕੁਰਬਾਨੀ ਦਾ ਜਜ਼ਬਾ ਉਹਦੇ 'ਚ ਭਰਦਾ, ਤਾਂ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਬੌਣੀਆਂ ਲੱਗਣ ਲੱਗ ਜਾਂਦੀਆਂ ਨੇ ਜਿਹੜੇ ਤਾਕਤਵਰ ਬੰਦੇ ਆਪਣੇ ਆਪ ਦੇ ਵਿੱਚ ਸੋਚਦੇ ਨੇ। ਇਸ ਕਰਕੇ ਪਹਿਲੀ ਗੱਲ, ਤੁਸੀਂ ਬੀਬੀਆਂ, ਬੰਦੇ, ਜਿੰਨੇ ਵੀ ਅਨਪੜ੍ਹ ਲੋਕ ਨੇ, ਮੈਨੂੰ ਇਹ ਲੱਗਦਾ ਕਿ ਜੇ ਅੱਜ ਤੱਕ ਜ਼ਿੰਦਗੀ ਚੱਲ ਗਈ, ਇਹ ਤੁਹਾਡੇ ਕਰਕੇ ਚੱਲ ਗਈ। ਸਾਡੇ ਬਜ਼ੁਰਗ ਘੱਟ ਪੜ੍ਹੇ ਲਿਖੇ ਸੀ, ਨਾ ਉਹਨਾਂ ਨੇ ਪਾਣੀ ਖਰਾਬ ਕੀਤਾ ਸਾਡਾ, ਨਾ ਉਹਨਾਂ ਨੇ ਮਿੱਟੀ ਜ਼ਹਿਰੀਲੀ ਕੀਤੀ, ਨਾ ਉਹਨਾਂ ਨੇ ਆਬੋ ਹਵਾ ਖਰਾਬ ਕੀਤੀ। ਜਿਹੜੀ ਗੱਲ ਲਈ ਅਸੀਂ ਰੋ ਰਹੇ ਹਾਂ, ਸਾਡਾ ਪਾਣੀ ਪਲੀਤ ਹੋ ਗਿਆ, ਸਾਡੀ ਮਿੱਟੀ ਜ਼ਹਿਰੀਲੀ ਹੋ ਗਈ, ਸਾਡਾ ਪਾਣੀ ਮੁੱਕ ਚੱਲਿਆ, ਇਹ ਕਿਹਨੇ ਮੁਕਾਇਆ? ਵੱਡੇ ਵੱਡੇ ਵਿਦਵਾਨਾਂ ਨੇ, ਜਿਨ੍ਹਾਂ ਨੇ ਉਹ ਪਾਲਿਸੀਆਂ ਘੜੀਆਂ, ਜਿਨ੍ਹਾਂ ਨੇ ਉਹ ਨੀਤੀਆਂ ਘੜੀਆਂ, ਜਿਹਨੇ ਕਿਹਾ ਕਿ ਐਸ ਪਾਲਿਸੀ ਤੇ ਖੇਤੀ ਚੱਲੂਗੀ, ਜਿਹਨੇ ਕਿਹਾ ਐਸ ਪਾਲਿਸੀ ਤੇ ਫਲਾਨੀ ਚੀਜ਼ ਚੱਲੂਗੀ। ਇਸ ਕਰਕੇ ਜ਼ਿੰਮੇਵਾਰੀ ਵੀ ਉਹਨਾਂ ਦੀ ਉਹ ਬਣਦੀ ਹੈ। ਸਾਡੇ ਤਾਂ ਬੰਦੇ ਸਾਰੇ ਜਦੋਂ ਸਿੱਟਾ ਮਾਰਦੇ ਸੀ ਖੇਤਾਂ ਦੇ ਵਿੱਚ, ਕਹਿੰਦੇ ਸੀ ਆਹ ਸਾਰੀ ਇਨਸਾਨੀਅਤ ਦਾ, ਆਹ ਚਿੜੀ ਜਨੌਰ ਦੇ ਭਾਗਾਂ ਦਾ, ਫਲਾਨੇ ਦੇ ਭਾਗਾਂ ਦਾ। ਉਹਨੂੰ ਬ੍ਰਹਿਮੰਡੀ ਸੋਚ ਸੀ, ਬ੍ਰਹਿਮੰਡ ਉਹਦੇ ਅੰਦਰ ਸਮਾਇਆ ਹੋਇਆ ਸੀ। ਜਿਹੜੀ ਤਾਲੀਮ ਸਾਨੂੰ ਦਿੱਤੀ ਗਈ, ਅਸੀਂ ਬਹੁਤ ਛੋਟੇ ਦਾਇਰੇ ਦੇ ਬੁੱਧੀਜੀਵੀ ਬਣ ਗਏ। ਸਾਡਾ ਉਹ ਬ੍ਰਹਿਮੰਡੀ ਗਿਆਨ ਖਤਮ ਹੋ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ। ਇਸੇ ਕਰਕੇ ਸਭ ਤੋਂ ਬੜੀ ਪ੍ਰੋਬਲਮ, ਸਮੱਸਿਆ ਬੌਧਿਕ ਕੰਗਾਲੀ ਦੀ ਹੈ। ਅਸੀਂ ਜਿਹਨੂੰ ਬੁੱਧੀ ਸਮਝ ਬੈਠੇ ਹਾਂ, ਮੇਰੇ ਵਰਗਾ ਬੰਦਾ ਘੰਟਾ ਬੋਲ ਸਕਦਾ ਕਿਉਂਕਿ ਉਹਨੇ ਉਹ ਚੁਟਕਲੇ, ਉਹ ਚੀਜ਼ਾਂ ਆਉਂਦੀਆਂ ਨੇ, ਪ੍ਰੈਕਟਿਸ 'ਚੋਂ ਹਰ ਇੱਕ ਨੂੰ ਆ ਜਾਂਦੀਆਂ ਨੇ, ਜਿਹਨੂੰ ਮਰਜ਼ੀ ਸਿਖਾ ਲਓ। ਸਵਾਲ ਜੀਵਨ ਜਾਂਚ ਦਾ, ਜ਼ਿੰਦਗੀ ਜਿਉਣ ਦੇ ਤਰੀਕੇ ਦਾ, ਕਹਿਣੀ ਤੇ ਕਰਨੀ ਦੇ ਤਾਲਮੇਲ ਦਾ, ਉਸ ਸੁਮੇਲ ਦਾ, ਜਿਹੜਾ ਜਿੰਨਾ ਜ਼ਿਆਦਾ ਹੋਏਗਾ ਤੇ ਉਹਦਾ ਅਸਰ ਬੋਲਣ ਤੋਂ ਕਿਤੇ ਜ਼ਿਆਦਾ ਹੁੰਦਾ। ਜਿਵੇਂ ਕਹਿੰਦੇ ਨੇ, ਚੁੱਪ ਦੀ ਆਵਾਜ਼, ਖਾਮੋਸ਼ੀ ਦੀ ਆਵਾਜ਼ ਵੱਡੇ ਤੋਂ ਵੱਡੇ ਧਮਾਕੇ ਤੋਂ ਜ਼ਿਆਦਾ ਤਾਕਤਵਰ ਹੁੰਦੀ ਹੈ, ਜ਼ਿਆਦਾ ਉੱਚੀ ਸੁਣਦੀ ਹੈ। ਜਦੋਂ ਕਦੇ ਚੁੱਪ ਰਹਿਣ ਦੀ ਲੋੜ ਹੁੰਦੀ ਹੈ, ਉਦੋਂ ਚੁੱਪ ਦੀ ਆਵਾਜ਼ ਓਡੀ ਹੈ। ਜਦੋਂ ਬੋਲਣਾ, ਕਿਹੜੇ ਸਮੇਂ ਬੋਲਣਾ, ਉਦੋਂ ਜੇ ਨਾ ਬੋਲੋ ਤਾਂ ਉਨਾ ਹੀ ਖਤਰਨਾਕ ਹੁੰਦਾ। ਦੋਨੋਂ ਚੀਜ਼ਾਂ ਨੂੰ ਇਹ ਦੇਖਣ ਦਾ ਸਵਾਲ ਹੈ।
ਇਸ ਸਮੇਂ ਸਾਰੇ ਲੀਡਰ ਬਹੁਤ ਚੰਗੇ ਚੰਗੇ ਲੈਕਚਰ ਕਰਦੇ ਨੇ, ਵੱਡੇ ਵੱਡੇ ਲੀਡਰ ਨੇ, ਪੜ੍ਹੇ ਲਿਖੇ ਨੇ, ਬਾਹਰ ਯੂਨੀਵਰਸਿਟੀਆਂ 'ਚ ਪੜ੍ਹ ਕੇ ਆਏ ਨੇ ਕਈ ਤਾਂ ਬਥੇਰੇ, ਪਰ ਸਮਾਜ ਕਿਉਂ ਵਿਗੜ ਰਿਹਾ? ਇਕੱਲਾ ਸਾਡਾ ਨਹੀਂ ਵਿਗੜ ਰਿਹਾ, ਦੁਨੀਆ ਦੇ ਬਾਕੀ ਥਾਵਾਂ ਤੇ ਵੀ ਵਿਗੜ ਰਿਹਾ। ਜਿਹੜੇ ਕਹਿੰਦੇ ਨੇ ਅੰਗਰੇਜ਼ੀ ਬਹੁਤ ਜਾਣਦੇ ਨੇ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਬਹੁਤ ਜ਼ਿਆਦਾ ਚੀਜ਼ਾਂ ਆਉਂਦੀਆਂ ਨੇ। ਇਸ ਕਰਕੇ ਜੀਵਨ ਦਾ ਮਕਸਦ ਕੀ ਹੈ? ਜਦੋਂ ਜੀਵਨ ਦਾ ਮਕਸਦ ਯਾਦ ਹੋਊਗਾ, ਜੀਵਨ ਜਾਂਚ ਉਦੋਂ ਆਉਣੀ ਹੈ। ਜੀਵਨ ਦਾ ਮਕਸਦ ਖੂਬਸੂਰਤ ਜ਼ਿੰਦਗੀ ਜਿਉਣਾ ਹੈ, ਤੰਦਰੁਸਤ ਜ਼ਿੰਦਗੀ ਜਿਉਣਾ ਹੈ, ਮੁਹੱਬਤ ਦੀ ਜ਼ਿੰਦਗੀ ਜਿਉਣਾ ਹੈ, ਜਾਂ ਜੀਵਨ ਦਾ ਮਕਸਦ ਧਨ ਦੌਲਤ ਦੇ ਅੰਬਾਰ ਲਾਉਣਾ ਹੈ, ਵੱਡੀਆਂ ਸੰਸਥਾਵਾਂ ਖੜੀਆਂ ਕਰਨਾ ਹੈ ਤੇ ਉਹਦੇ 'ਚ ਬੈਠ ਕੇ ਏਸੀ 'ਚ ਅਯਾਸੀ ਕਰਨਾ ਹੈ। ਜ਼ਿੰਦਗੀ ਦਾ ਮਕਸਦ ਕੀ ਹੈ? ਸਭ ਨੂੰ ਨਾਲ ਲੈ ਕੇ ਚੱਲਣਾ ਹੈ ਜਾਂ ਮੇਰੇ ਦੋ ਥਣ ਚੋਦੇ ਕੋਈ ਤੇ ਬਾਕੀ ਪੱਠਾ ਠੇਕੂ 'ਚ ਪਵੇ? ਜ਼ਿੰਦਗੀ ਜਾਣੀ ਕਿੱਧਰ ਨੂੰ ਹੈ? ਇਹ ਸਭ ਤੋਂ ਬੜਾ ਸਵਾਲ ਹੈ। ਗੁਰੂ ਨੇ ਸਾਨੂੰ ਕਿਰਤੀ ਨੂੰ ਨਾਲ ਲੈ ਕੇ, ਗਲਵੱਕੜੀ 'ਚ ਲੈ ਕੇ ਅੱਗੇ ਤੁਰਨ ਦਾ ਤਰੀਕਾ ਦੱਸਿਆ ਤੇ ਸਾਡਾ ਹੁਕਮਰਾਨ ਤੇ ਬਿਊਰੋਕਰੇਟ ਤੇ ਪੜ੍ਹੀ ਲਿਖੀ ਕਲਾਸ ਉਹਨਾਂ ਨੂੰ ਪਿੱਛੇ ਛੱਡ ਕੇ ਅੱਗਾ ਦੌੜ ਪਿੱਛਾ ਚੌੜ ਕਰਾ ਰਹੀ ਹੈ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਉਸ ਲੈਵਲ ਦੇ ਉੱਤੇ ਜਦੋਂ ਅਸੀਂ ਗੱਲ ਕਰਦੇ ਹਾਂ। ਇਸੇ ਕਰਕੇ ਗਰਾਊਂਡ ਦੀ ਚੀਜ਼ ਨੂੰ ਸਮਝਣ ਦੀ ਗੱਲ ਹੈ। ਜਿਵੇਂ ਕੁਲਵੀਰ ਸਿੰਘ ਉਹਨਾਂ ਨੇ ਇੱਕ ਕਿਹਾ ਕਿ ਜੀ ਜੇ ਅਸੀਂ ਮੀਡੀਆ ਜਾਂ ਸਰਾਭੇ ਉਹਨਾਂ ਨੇ ਸਮਝ ਲਿਆ, ਬਾਕੀ ਚੀਜ਼ਾਂ ਨੇ, ਇਹਨੂੰ ਥੋੜਾ ਜਿਹਾ ਹੋਰ ਗਹਿਰਾਈ ਨਾਲ ਸਮਝਣ ਦੀ ਲੋੜ ਹੈ। ਮੀਡੀਆ ਇੱਕ ਪਲੇਟਫਾਰਮ ਹੈ, ਇੱਕ ਸੁਨੇਹਾ ਦੇਣ ਦਾ ਇੱਕ ਤਰੀਕਾ ਹੈ। ਮੀਡੀਆ ਕਦੇ ਇਨਕਲਾਬ ਨਹੀਂ ਕਰ ਸਕਦਾ। ਆਪ ਮੈਂ ਮਰੇ ਬਿਨਾਂ ਸੁਰਗ ਨੂੰ ਨਹੀਂ ਜਾਇਆ ਜਾਂਦਾ। ਸਰਬੰਸ ਦਾਨ ਕੀਤੇ ਬਿਨਾਂ ਵੱਡੀਆਂ ਮੂਵਮੈਂਟਾਂ ਖੜੀਆਂ ਨਹੀਂ ਹੁੰਦੀਆਂ। ਗਲ 'ਚ ਫਾਂਸੀ ਦਾ ਰੱਸਾ ਪਵਾਏ ਬਿਨਾਂ ਸਰਾਭਾ ਨਹੀਂ ਬਣਦਾ। ਕੱਲਾ ਅਖਬਾਰ ਲਿਖ ਕੇ ਸਰਾਭਾ ਨਹੀਂ ਬਣਦਾ, ਕੱਲਾ ਉਸ ਗੱਲ ਨਾਲ ਨਹੀਂ ਬਣਨਾ। ਇਸ ਲਈ ਅੱਜ ਦਾ ਦੌਰ ਜਦੋਂ ਮੀਡੀਆ ਦਾ ਦੌਰ ਹੈ, ਅੱਜ ਕਿਸੇ ਵੀ ਪੁਰਾਣੇ ਸਮੇਂ ਨਾਲੋਂ ਜ਼ਿਆਦਾ ਲੋਕਾਂ ਦੀਆਂ ਸੱਥਾਂ 'ਚ ਜਾ ਕੇ ਬੈਠਣਾ ਕਿਸੇ ਵੀ ਜ਼ਿਆਦਾ ਪੁਰਾਣੇ ਸਮੇਂ ਨਾਲੋਂ, ਜਦੋਂ ਮੀਡੀਆ ਨਹੀਂ ਸੀ, ਉਦੋਂ ਵੀ ਜ਼ਿਆਦਾ ਜ਼ਰੂਰੀ ਹੈ। ਸੱਥ 'ਚ ਬੈਠਣਾ, ਸਿਰ ਜੋੜ ਕੇ ਬੈਠਣਾ, ਗੱਲ ਕਰਨਾ, ਕਿਉਂਕਿ ਮੀਡੀਆ ਐਡਾ ਉਲਝਣ ਫੈਲਾਉਂਦਾ ਹੈ। ਕੱਲੇ ਕੱਲੇ ਕੋਲ ਜਾ ਕੇ ਕੀ ਕਹਿ ਸਕਦੇ ਹੋ? ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ, ਆਮ ਬੰਦੇ ਨੂੰ ਸਮਝ ਨਹੀਂ ਆਉਂਦਾ ਠੀਕ ਕੀ ਹੈ, ਗਲਤ ਕੀ ਹੈ। ਸਮਝਣ ਸਮਝਾਉਣ ਦੇ ਲਈ ਗੁਰੂ ਤੇ ਚੇਲੇ ਦਾ, ਟੀਚਰ ਤੇ ਵਿਦਿਆਰਥੀ ਦਾ ਤੇ ਲੋਕਾਂ ਦੀ ਸਮੂਹਿਕ ਸੰਵਾਦ ਦਾ, ਗੁਰੂ ਸਾਹਿਬ ਨੇ ਸਾਨੂੰ ਰਸਤਾ ਸੰਵਾਦ ਦਾ ਦੱਸਿਆ। ਇੱਕ ਸਾਈਡ ਲੈਕਚਰਾਂ ਦਾ ਨਹੀਂ ਦੱਸਿਆ ਕਿ ਮੀਡੀਆ ਤੇ ਜੋ ਬੋਲਦੇ ਆ ਤੇ ਉਹ ਇੱਕੋ ਇੱਕੋ ਪਾਸੇ ਸੁਣੀ ਜਾਓ। ਸੰਵਾਦ ਦਾ ਮਤਲਬ ਹੈ ਕਿ ਇਕੱਠੇ ਬੈਠਣ ਲੋਕ ਸੱਥਾਂ 'ਚ, ਆਪਣੀ ਗੱਲ ਵੀ ਦੱਸਣ ਤੇ ਦੂਜੇ ਦੀ ਵੀ ਸੁਣਨ। ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਸੁਣਨ ਤੇ ਦੱਸਣ ਦਾ ਜਿਹੜਾ ਇੱਕ ਤਰੀਕਾ ਉਹ ਭੁੱਲ ਗਿਆ ਪੰਜਾਬ ਗੁਰੂਆਂ ਦੀ ਉਹ ਸਾਰੇ ਮਾਮਲੇ ਦੇ ਵਿੱਚ। ਜਿੰਨਾ ਚਿਰ ਉਹ ਵਰਤਾਰਾ ਲਾਗੂ ਨਹੀਂ ਹੋਏਗਾ, ਉਹ ਸੰਸਥਾਗਤ ਦੇ ਰੂਪ ਦੇ ਵਿੱਚ ਨਹੀਂ ਚੱਲੂਗਾ ਉਹ ਵਰਤਾਰਾ ਕਿ ਬੈਠ ਕੇ ਇਸ ਲੈਵਲ ਤੇ। ਬੰਦੇ ਮਾੜੇ ਚੰਗੇ ਨਹੀਂ ਹੈ, ਬੰਦਿਆਂ ਦੇ ਦਿਮਾਗ ਦੇ ਵਿੱਚ ਆਉਂਦੀ ਗੱਲ ਜਿੰਨੀ ਜਿੰਨੀ ਚੇਤਨਾ ਦਾ ਪ੍ਰਵਾਹ ਆਏਗਾ, ਉਹ ਆਪਣੇ ਆਪ ਬੋਲਣ ਵੀ ਲੱਗਦਾ, ਜਦੋਜਹਿਦ 'ਚ ਵੀ ਪੈਂਦਾ, ਤਿਆਗ ਲਈ ਵੀ ਮਤਲਬ ਉਹ ਸਾਹਮਣੇ ਆ ਜਾਂਦਾ। ਇਸੇ ਕਰਕੇ ਇਹ ਚੀਜ਼ਾਂ ਦਾ ਜਿਹੜਾ ਸਵਾਲ ਹੈ, ਜਿਹੜੇ ਪਿੰਡਾਂ ਦੇ ਮਾਮਲੇ ਨੇ, ਪਿੰਡ ਪਾਲਿਸੀ ਦੇ ਵਿੱਚੋਂ ਕੱਢ ਦਿੱਤਾ ਗਿਆ। ਪਿੰਡ ਉਜਾੜਨੇ ਨੇ, ਇਹ ਦੁਨੀਆ ਭਰ ਦੀ ਪਾਲਿਸੀ ਹੈ, ਦੇਸ਼ ਦੀ ਪਾਲਿਸੀ ਹੈ ਤੇ ਪੰਜਾਬ ਦੀ ਪਾਲਿਸੀ ਹੈ। ਉਹ 'ਚ ਕੋਈ ਵੀ ਆਵੇ, ਉਸ ਪਾਲਿਸੀ ਦੇ ਵਿੱਚ ਪਿੰਡ ਨੇ ਉਜੜਨਾ। ਤੇ ਜੇ ਉਹ ਪਾਲਿਸੀ ਤਬਦੀਲੀ ਨਹੀਂ ਹੋਏਗੀ ਕਿ ਪਿੰਡ ਦੇ ਵਿੱਚ ਪਿੰਡ ਉਜੜਨ ਤੋਂ ਕਿਵੇਂ ਬਚਦਾ, ਇਹਦੇ ਤੇ ਡਿਬੇਟ ਬਹੁਤ ਵੱਡੀ ਜ਼ਰੂਰਤ ਹੈ, ਚਰਚਾ ਬਹੁਤ ਵੱਡੀ ਜ਼ਰੂਰਤ ਹੈ। ਜਿਹੜਾ ਸ਼ਹਿਰੀਕਰਨ ਦਾ ਮਾਡਲ ਹੈ, ਉਹ ਮਾਡਲ ਕਿਵੇਂ ਬਰਬਾਦ ਕਰ ਰਿਹਾ ਸਾਰੀ ਦੁਨੀਆ ਨੂੰ ਤੇ ਸਾਨੂੰ ਵੀ ਬਰਬਾਦ ਕਰੂਗਾ। ਤੇ ਇਸੇ ਕਰਕੇ ਜਿਹੜਾ ਇਹ ਸਿਸਟਮ ਚੱਲਦਾ, ਜ਼ਮੀਨਾਂ ਸਾਡੀਆਂ ਕਿਉਂ ਲਈਆਂ ਜਾ ਰਹੀਆਂ ਨੇ, ਭਾਵੇਂ ਉਹ ਸ਼ਾਮਲਾਟ ਦੀਆਂ ਹੋਣ, ਭਾਵੇਂ ਆ ਬੋਰਡਾਂ, ਕਾਰਪੋਰੇਸ਼ਨਾਂ, ਯੂਨੀਵਰਸਿਟੀ ਦੀਆਂ ਹੋਣ, ਉਹ ਇਸ ਲਈ ਲਈਆਂ ਜਾ ਰਹੀਆਂ ਨੇ ਕਿ ਜਿੰਨਾ ਚਿਰ ਜ਼ਮੀਨ ਹੈ ਸਾਂਝੀ ਤੇ ਕਾਰ ਅਦਾਰਿਆਂ ਦੀਆਂ ਜ਼ਮੀਨਾਂ ਨੇ, ਓਨਾ ਚਿਰ ਉਜਾੜਾ ਨਹੀਂ ਹੋਣਾ। ਬਹੁਤ ਔਖਾ ਕੰਮ ਹੈ, ਪੂਰਾ ਉਜਾੜਾ ਨਹੀਂ ਹੋਣਾ। ਪੂਰੇ ਉਜਾੜੇ ਦੇ ਵਾਸਤੇ ਜ਼ਰੂਰੀ ਹੈ। ਜੰਮੂ ਕਸ਼ਮੀਰ ਉਜਾੜਿਆ ਟੋਟਲ। ਜੰਮੂ ਕਸ਼ਮੀਰ ਇੱਕੋ ਇੱਕ ਸੂਬਾ ਸੀ ਇਸ ਦੇਸ਼ ਦੇ ਵਿੱਚ ਜਿੱਥੇ ਇੱਕ ਵੀ ਘਰ ਇਹੋ ਜਿਹਾ ਨਹੀਂ ਜਿਹਦੇ ਕੋਲ ਜ਼ਮੀਨ ਨਹੀਂ ਹੈ, ਚਾਹੇ ਦਲਿਤ ਹੈ, ਚਾਹੇ ਜਿਹੜਾ ਮਰਜ਼ੀ ਹੈ। ਇੱਕ ਵੀ ਘਰ ਇਹੋ ਜਿਹਾ ਨਹੀਂ ਜਿਹਦੇ ਕੋਲ ਕੋਈ ਘਰ ਲਈ ਜ਼ਮੀਨ ਨਹੀਂ ਹੈ, ਦੋ ਕਨਾਲਾਂ ਹੋਵੇ ਚਾਹੇ। ਉੱਥੇ ਕਹਿੰਦੇ ਅਸੀਂ ਆਪਦਾ ਵਿਕਾਸ ਕਰਾਂਗੇ। ਆਪਦਾ ਵਿਕਾਸ ਕੀ ਕਰੋਗੇ? ਬਹੁਤ ਨੂੰ ਬੇਘਰੇ ਬਣਾ ਦੋਗੇ ਤੁਸੀਂ ਲੁੱਟ ਕੇ, ਤੇ ਬਾਕੀ ਦੀਆਂ ਚੀਜ਼ਾਂ ਕੀ ਕਰਨੀਆਂ ਨੇ? ਇਹਦੇ ਵਾਸਤੇ ਜਿਹੜੇ ਤੁਹਾਡੇ ਕੋਲ ਪਿੰਡਾਂ ਦੇ ਵਿੱਚ ਜਦੋਂ ਜਥਾ ਗਿਆ, ਇਸ ਕੰਮ ਲਈ ਗਿਆ ਕਿ ਸਾਡੀ ਜਿਹੜੀ ਸੋਝੀ ਹੈ ਸਾਂਝ ਦੀ, ਲੰਗਰ ਦੀ, ਪੰਗਤ ਦੀ, ਸੰਗਤ ਦੀ, ਦਸਵੰਧ ਦੀ, ਉਹ ਅਸੀਂ ਭੁੱਲ ਗਏ ਹਾਂ ਇਕੱਲੇ ਇਕੱਲੇ ਤੌਰ ਦੇ ਉੱਤੇ। ਅਸੀਂ ਨਿੱਜੀ ਜ਼ਮੀਨ ਲਈ ਲੜਦੇ ਹਾਂ ਕਈ ਵਾਰ। ਲੈਂਡ ਪੂਲਿੰਗ ਪਾਲਿਸੀ ਕੀ ਸੀ ਜਾਂ ਤਿੰਨ ਬਿੱਲ ਕੀ ਸੀ ਜਿਹੜੇ ਪਹਿਲਾਂ ਆਏ, ਗਵਰਨਮੈਂਟ ਆਫ ਇੰਡੀਆ ਨੇ ਦਿੱਤੇ ਜੀ, ਤੇ ਵੱਡਾ ਅੰਦੋਲਨ ਲੜਿਆ ਲਗਾਤਾਰ। ਉਹ ਚਾਰ ਸੌ ਅਠੱਤਰ ਦਿਨ ਜਿਹੜਾ ਉੱਥੇ ਬੈਠੇ ਰਹੇ। ਉੱਥੇ ਇੱਕ ਸਭ ਤੋਂ ਬੜੀ ਗੱਲ ਲੋਕਾਂ 'ਚ ਚਲੀ ਗਈ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਜ਼ਮੀਨ ਖਤਮ ਹੋ ਜਾਣੀ ਹੈ। ਇਸ ਕਰਕੇ ਪੰਜਾਬੀ ਉੱਠ ਕੇ ਚੱਲ ਪਏ ਉਹਦੇ। ਲੈਂਡ ਪੂਲਿੰਗ ਪਾਲਿਸੀ ਵਾਲੇ ਵੀ ਇਹੀ ਹੋਇਆ, ਸਭ ਨੂੰ ਇਹ ਹੋ ਗਿਆ ਕਿ ਪੈਂਹਠ ਹਜ਼ਾਰ ਏਕੜ ਜ਼ਮੀਨ ਦਾ ਨੋਟੀਫਿਕੇਸ਼ਨ ਹੋ ਗਿਆ, ਅਸੀਂ ਖਤਮ ਹੋ ਜਾਵਾਂਗੇ। ਲੋਕ ਆਏ, ਆਪ ਮੁਹਾਰੇ ਮੀਟਿੰਗਾਂ ਹੋਈਆਂ, ਵੱਡੇ ਇਕੱਠ ਹੋਏ ਤੇ ਸਰਕਾਰ ਨੂੰ ਵਾਪਸ ਹੋ ਗਏ। ਪਰ ਸਾਡੇ ਸਵਾਲ ਉਲਟਾ ਹੋ ਗਿਆ। ਸਾਡੇ ਤਾਂ ਇਹ ਸੀ ਕਿ ਜਿਹੜਾ ਸਾਂਝਾ ਬੰਦਾ ਹੁੰਦਾ ਸੀ, ਉਹ ਪੈਗੰਬਰ ਦਾ ਰੂਪ ਲੈ ਜਾਂਦਾ ਸੀ ਸਾਡੇ ਸਮਾਜ ਦੇ ਵਿੱਚ। ਜਿਹੜਾ ਆਪਦਾ ਘਰ ਬਰਬਾਦ ਕਰਕੇ ਲੋਕਾਂ ਲਈ ਕੰਮ ਕਰਦਾ ਸੀ, ਉਹ ਮਹਾਪੁਰਸ਼ ਹੋ ਜਾਂਦਾ ਸੀਗਾ। ਸਾਡੇ ਤੋਂ ਉਲਟ ਹੈ, ਜਿਹੜਾ ਤੁਹਾਡੇ ਜੇਬਾਂ ਕੱਟ ਕੇ ਵੱਡੀ ਗੱਡੀ ਚ ਆਉਂਦਾ ਤੇ ਵੱਡੀ ਕੋਠੀ ਚ ਆਉਂਦਾ, ਬਲੈਕ ਕੈਟ ਕਮਾਂਡੋ ਨਾਲ ਆਉਂਦਾ, ਅੱਜ ਕੱਲ ਅਸੀਂ ਉਹਦੇ ਹਾਰ ਪਾਉਣ ਲੱਗ ਗਏ ਹਾਂ ਤੇ ਦੂਜੇ ਬੰਦਿਆਂ ਨੂੰ ਛੱਡ ਗਏ ਹਾਂ। ਫਰਕ ਕੇਵਲ ਇਹ ਪਿਆ। ਅੱਗੇ ਅਸੀਂ ਫਕੀਰ ਨੂੰ ਇੱਜ਼ਤ ਦਿੰਦੇ ਸੀ, ਹੁਣ ਅਸੀਂ ਕਰਪਟ ਬੰਦੇ ਨੂੰ ਇੱਜ਼ਤ ਦੇਣ ਲੱਗ ਗਏ। ਜਿੱਥੇ ਅਸੀਂ ਇੱਜ਼ਤ ਦਾ ਸਵਾਲ ਹੈ ਸਮਾਜ ਦਾ, ਉਹਨੂੰ ਦੇਣ ਲੱਗ ਜਾਂਗੇ ਤੇ ਉਹ ਫਰਕ ਪੈ ਜਾਣਾ ਉਸੇ ਸਿਸਟਮ ਦੇ ਵਿੱਚ।
ਔਰ ਉਹ ਫਕੀਰੀ ਫਿਰ ਇਹ ਕਰਦੀ ਸੀ ਕਿ ਲੋਕਾਂ 'ਚ ਰਹਿਣਾ, ਉਹਨਾਂ ਵਰਗੇ ਬਣ ਕੇ ਰਹਿਣਾ, ਉਹਨਾਂ ਨਾਲ ਗੱਲ ਕਰਨਾ, ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਤੇ ਆਪਸ ਦੇ ਵਿੱਚ ਰਾਏ ਮਸ਼ਵਰੇ ਦੇ ਨਾਲ ਅੱਗੇ ਚੱਲਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਕਰਕੇ ਉਹ ਜਿਹੜਾ ਤਰੀਕਾ ਸਾਡੇ ਜ਼ਿਹਨ ਦਾ ਹਿੱਸਾ ਬਣਾਤਾ, ਵੱਡਾ ਬੰਦਾ ਕੌਣ ਹੈ। ਵੱਡਾ ਬੰਦਾ ਬਦਲ ਲਓ, ਵੱਡੀ ਕੋਠੀ, ਬਲੈਕ ਕੈਟ ਕਮਾਂਡੋ ਤੇ ਵੱਡੀ ਗੱਡੀ ਨਹੀਂ ਹੈ। ਵੱਡਾ ਬੰਦਾ ਉਹ ਹੈ ਜਿਹੜਾ ਵੀ ਸਾਧਨ ਉਹਦੇ ਕੋਲ ਹੈ ਉਹਦੇ ਤੇ ਤੁਹਾਡੇ ਕੋਲ ਆ ਜੇ, ਤੁਹਾਡੇ ਤੋਂ ਸੁਰੱਖਿਆ ਭਾਲੇ, ਬਲੈਕ ਕੈਟ ਕਮਾਂਡੋ ਤੋਂ ਸੁਰੱਖਿਆ ਨਾ ਭਾਲੇ, ਤੇ ਇਸੇ ਢੰਗ ਦੇ ਨਾਲ ਤੁਹਾਡੇ 'ਚ ਰਹਿ ਕੇ ਉਹਨੂੰ ਆਨੰਦ ਆਵੇ, ਚੰਗੀ ਨੀਂਦ ਆਵੇ ਠੀਕ ਤਰੀਕੇ ਦੇ ਨਾਲ। ਇਹ ਚੀਜ਼ ਵੱਡੇ ਬੰਦਿਆਂ ਦੀਆਂ ਨਿਸ਼ਾਨੀਆਂ ਦੇ ਰੂਪ ਦੇ ਵਿੱਚ ਜਾਣ ਦਾ ਸਵਾਲ ਹੈ। ਜਦ ਵੱਡੇ ਬੰਦੇ ਦਾ ਤਸੱਵਰ ਅਸੀਂ ਦੂਜਾ ਲੈ ਲਿਆ ਤਾਂ ਹਰ ਪ੍ਰਚਾਰਕ ਬਾਬਾ ਵੀ ਫਿਰ ਹੁਣ ਬਾਡੀਗਾਰਡ ਰੱਖਣ ਲੱਗ ਗਿਆ, ਹਰ ਧਾਰਮਿਕ ਬਾਬਾ ਵੀ ਬਾਡੀਗਾਰਡ ਰੱਖਣ ਲੱਗ ਗਿਆ, ਹਰ ਸਿਆਸਤਦਾਨ ਰੱਖਣ ਲੱਗ ਗਿਆ। ਲੋਕ ਜਾ ਜਾ ਕੇ ਦਰਖਾਸਤਾਂ ਕਰਦੇ ਨੇ, ਆਪਦੇ ਤੇ ਹੀ ਹਮਲਾ ਕਰਾ ਲੈਂਦੇ ਨੇ, ਆਪਦੇ ਤੇ ਹਮਲਾ ਕਰਾ ਕੇ ਕਿ ਮੈਨੂੰ ਖਤਰਾ ਬਹੁਤ ਹੈ, ਮੈਨੂੰ ਵੀ ਬਾਡੀਗਾਰਡ ਦਿਓ। ਕਿਉਂਕਿ ਉਹਨੂੰ ਪਤਾ ਵੀ ਜੇ ਇੱਕ ਬੰਦਾ ਖਾਕੀ ਕੱਪੜਿਆਂ ਵਾਲਾ ਪਿੱਛੇ ਜਾ ਰਿਹਾ ਤਾਂ ਲੋਕ ਕਹਿਣਗੇ ਕੋਈ ਵੱਡਾ ਹੀ ਬੰਦਾ ਹੈ ਜਿਹੜਾ ਪਿੱਛੇ ਜਾ ਰਿਹਾ। ਜੇ ਅਸੀਂ ਇਹ ਕਹਿਣ ਲੱਗ ਜਾਈਏ ਕਿ ਦਲਾਲ ਹੈ ਜਿਹੜਾ ਜਾ ਰਿਹਾ ਪਿੱਛੇ ਲਈ, ਕੋਈ ਬਾਡੀਗਾਰਡ ਲਈ ਜਾ ਰਿਹਾ, ਇਹ ਸਮਾਜ ਦਾ ਨਹੀਂ ਬੰਦਾ, ਇਹ ਸਮਾਜੋਂ ਬਾਹਰ ਦਾ ਬੰਦਾ ਹੈ, ਇਹ ਦਲਾਲੀ ਕਰਦਾ ਹੋਏਗਾ, ਸਾਡਾ ਬੰਦਾ ਨਹੀਂ ਹੈ। ਲੋਕ ਦੇਖ ਕੇ ਇਹ ਗੱਲਾਂ ਸ਼ੁਰੂ ਕਰ ਦੇਣ ਮੁਹੱਲਿਆਂ 'ਚ, ਗਲੀਆਂ ਦੇ ਵਿੱਚ, ਆਪੀ ਬਾਡੀਗਾਰਡ ਲੁਕਾਉਣ ਲੱਗ ਜਾਊਗਾ, ਉਹ ਆਪੀ ਕਿਤੇ ਹੋਰ ਛੱਡਣ ਲੱਗ ਜਾਊਗਾ। ਉਹ ਤਾਂ ਮਾਨਤਾ ਪ੍ਰਾਪਤੀ ਲਈ ਤਾਂ ਉਹ ਲੱਗ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਦੇ ਵਾਸਤੇ ਇਹ ਚੀਜ਼ਾਂ ਨੇ ਜਿਹੜੀਆਂ ਨੂੰ ਸਾਨੂੰ ਸਭ ਤੋਂ ਪਹਿਲਾਂ ਸਾਡੀਆਂ ਲੋੜਾਂ ਵਾਲੀਆਂ ਚੀਜ਼ਾਂ ਖੋਹੀਆਂ ਨੇ। ਪਾਣੀ ਪਲੀਤ ਕਰਤਾ ਪਹਿਲਾਂ, ਪਹਿਲਾਂ ਪਲੀਤ ਕਰੋ, ਫਿਰ ਉਹਨੂੰ ਪਲਾਸਟਿਕ ਦੀਆਂ ਬੋਤਲਾਂ 'ਚ ਵੇਚੋ, ਨਹੀਂ ਤਾਂ ਉਹ ਵਿਕਦਾ ਨਹੀਂ। ਸਾਡੇ ਕੋਲ ਤਾਂ ਅੰਮਣ ਬੱਤਾ ਪਾਣੀ ਸੀ, ਅਸੀਂ ਖਰੀਦਣਾ ਥੋੜ੍ਹੀ ਸੀ ਉਹ। ਹਰ ਇੱਕ ਦੇ ਨਲਕੇ 'ਚ ਘਰ ਆਉਂਦਾ ਸੀ ਪਾਣੀ, ਗਰੀਬ ਵੀ ਨਲਕਾ ਲਵਾ ਲੈਂਦਾ ਸੀ ਆਪਦੇ ਘਰ, ਕਿਤੋਂ ਜਾਣਾ ਨਹੀਂ ਸੀ ਪੈਂਦਾ। ਹੁਣ ਕਿੰਨੇ ਹੀ ਦਲਿਤ ਪਰਿਵਾਰ ਨੇ ਜਿਹੜੇ ਜਦੋਂ ਆਰ ਓ ਲਾਏ ਪਹਿਲਾਂ ਪਹਿਲਾਂ ਤੇ ਉਹਨਾਂ ਨੂੰ ਕਿਸੇ ਸਕੂਲ 'ਚੋਂ ਜਾ ਕੇ ਭਰਨਾ ਪੈਂਦਾ ਸੀ ਪਾਣੀ, ਜਾ ਕੇ ਵੀ ਉੱਥੋਂ ਭਰ ਲਿਆਓ ਫਲਾਨੇ ਆਰ ਓ ਤੋਂ, ਫਲਾਨੇ ਆਰ ਓ ਤੋਂ ਭਰ ਲਿਆਓ, ਤੇ ਉਹ ਕਿੱਥੇ ਜਾਊਗਾ ਫਿਰ? ਇਹਦਾ ਮਤਲਬ ਪਾਣੀ ਢੋਣ ਲੱਗ ਜਾਓ। ਪੰਜਾਬ ਦੇ ਪਾਣੀਆਂ ਦੇ ਵਿੱਚ ਰਹਿੰਦੇ ਹੋਏ ਉਹਨੂੰ ਪ੍ਰਦੂਸ਼ਿਤ ਕਰਤਾ, ਕਿਸੇ ਨੇ ਨਹੀਂ ਪੁੱਛਿਆ ਸਵਾਲ ਇਹ। ਜਦੋਂ ਸਾਇੰਸ ਤੇ ਟੈਕਨਾਲੋਜੀ ਪੰਜਾਬ ਦੇ ਐਕਸਪਰਟ ਇਹ ਕਹਿੰਦੇ ਸੀ ਉੱਪਰ ਫਾਈਲ ਤੇ ਲਿਖ ਕੇ ਕਿ ਆਰ ਓ ਪੰਜਾਬ ਦੀ ਬਰਬਾਦੀ ਦਾ ਕਾਰਨ ਬਣੂਗਾ, ਉਦੋਂ ਸਾਡਾ ਬੌਧਿਕ ਤਬਕਾ ਕਿੱਥੇ ਸੀ, ਸਾਡਾ ਸਿਆਸੀ ਤਬਕਾ ਕਿੱਥੇ ਸੀ, ਜਿਹੜੇ ਚਾਰ ਕਲਾਸਾਂ ਪੜ੍ਹ ਕੇ ਕੋਈ ਗੱਲ ਨਹੀਂ ਕਰਦੇ ਕਿੱਥੇ ਸੀ? ਉਹਨੇ ਸਾਡਾ ਭੱਠਾ ਬਿਠਾਤਾ ਉਸ ਆਰ ਓ ਪੈਟਰਨ ਨੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਲੱਗਿਆ। ਔਰ ਉਹਦੇ ਨਾਲ ਅਗਲੀ ਗੱਲ ਜਿਹੜੀ ਜੁੜ ਗਈ ਫੇਰ, ਹੁਣ ਅਸੀਂ ਕਹਿੰਦੇ ਹਾਂ ਪੰਜਾਬ ਦੇ ਗੋਡੇ ਬਹੁਤ ਲੋਕਾਂ ਦੇ ਖਰਾਬ ਹੋ ਗਏ, ਆਰ ਓ ਵਾਲੇ ਪੀਪੀ ਬਦਲਵਾ ਰਹੇ ਨੇ ਗੋਡੇ ਧੜਾ ਧੜ। ਤੇ ਫਿਰ ਸਰਕਾਰ ਨੂੰ ਕੀ ਕਹਿੰਦੇ, ਸਰਕਾਰ ਕਿੰਨੀ ਚੰਗੀ ਹੈ, ਦੇਖੋ ਜੀ ਮੇਰਾ ਤਾਂ ਬੀਮਾ ਕਰਤਾ, ਮੇਰਾ ਤਾਂ ਪੈਸਾ ਨਹੀਂ ਲੱਗਿਆ, ਗੋਡੇ ਬਦਲਵਾਤੇ। ਉਹ ਭਾਈ ਸਾਹਿਬ ਪਹਿਲਾਂ ਤੁਸੀਂ ਬਿਮਾਰ ਕੀਤੇ ਉਹਨੇ, ਗੋਡੇ ਖੜਾਏ, ਫਿਰ ਗੋਡੇ ਬਦਲਵਾਤੇ, ਨਾਲੇ ਉਧਰੋਂ ਬੱਲੇ ਬੱਲੇ ਪੈਸੇ ਖਾਦੇ ਜਿਹੜੇ ਪਹਿਲਾਂ ਤੁਹਾਨੂੰ ਬਰਬਾਦ ਕੀਤਾ ਪਾਣੀ ਚੋਂ, ਉਧਰੋਂ ਵੀ ਕਮਾ ਰਿਹਾ, ਤੁਹਾਡੇ ਗੋਡੇ ਬਦਲਵਾ ਕੇ ਵੋਟਾਂ ਵੀ ਲੈ ਰਿਹਾ, ਤੇ ਦੋਨੇ ਚੀਜ਼ਾਂ ਸਾਂਝੀਆਂ ਨੇ ਸਾਰੀਆਂ। ਉਹਦੇ ਤਾਂ ਦੋਏ ਹੱਥ ਮਤਲਬ ਕਹਿੰਦੇ ਨੇ ਉਸ ਪੱਧਰ ਦੇ ਉੱਤੇ ਚੱਲ ਰਹੇ ਨੇ, ਦੋਨੇ ਹੱਥਾਂ ਦੇ ਵਿੱਚ ਲੱਡੂ ਕਹੋ ਜਲੇਬੀ, ਲੱਡੂ ਤਾਂ ਹੁਣ ਹੇਠਲਾ ਰਹਿ ਗਿਆ, ਹੁਣ ਵਿਆਹ 'ਚ ਵੀ ਨਹੀਂ ਦਿੰਦੇ ਲੋਕ ਮੇਰਾ ਖਿਆਲ ਹੈ, ਅੱਗੇ ਤੋਂ ਅੱਗੇ ਜਾਣ ਲੱਗ ਗਏ। ਇਹ ਸਾਰੇ ਮਾਮਲੇ ਨੇ ਜਦੋਂ ਅਸੀਂ ਜਾਗਰੂਕ ਜਿਵੇਂ ਜਿਵੇਂ ਹੁੰਨੇ ਆ, ਜਿਵੇਂ ਮਨਰੇਗਾ ਵਾਲੀਆਂ ਬੀਬੀਆਂ ਨੇ, ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਮਨਰੇਗਾ ਕਾਨੂੰਨ ਕੀ ਹੈ। ਹਰ ਇੱਕ ਨੂੰ ਗੱਲ ਸਮਝ ਆਉਂਦੀ, ਅਗਲਾ ਕਹਿੰਦਾ ਆਹ ਚੀਜ਼ ਨੇ, ਕਾਨੂੰਨ ਸਭ ਤੋਂ ਔਖੀ ਭਾਸ਼ਾ ਨਾ। ਇਹ ਜਿਹੜੀਆਂ ਬੀਬੀਆਂ ਬੈਠੀਆਂ ਨੇ, ਇਹਨਾਂ ਚੋਂ ਵੀਹ ਇਹੋ ਜਿਹੀਆਂ ਨਿਕਲ ਆਉਣਗੀਆਂ, ਤੁਸੀਂ ਕਿਸੇ ਵਕੀਲ ਨੂੰ ਆ ਨਾਭੇ ਦੇ ਨੂੰ ਖੜਾ ਦਿਓ ਇੱਥੇ, ਜੇ ਇਹਨਾਂ ਤੋਂ ਜ਼ਿਆਦਾ ਉਹ ਕਾਨੂੰਨ ਜਾਣਦਾ ਮਨਰੇਗਾ ਦਾ, ਮੈਂ ਨਾਮ ਮਿਟਾ ਦੂੰਗਾ ਆਪਣਾ। ਔਰ ਇਹਨਾਂ ਚੋਂ ਹੀ ਕੱਢ ਕੇ ਜਿਹੜੇ ਜਿਹੜੇ ਅਨਪੜ੍ਹ ਨੇ, ਜਿਹੜੀਆਂ ਨੂੰ ਨਹੀਂ ਪਤਾ, ਅਨਪੜ੍ਹ ਹੈ ਉਹ, ਉਹਦਾ ਦਿਮਾਗ ਤਾਂ ਹੈ ਨਾ, ਉਹਨੂੰ ਜਾ ਕੇ ਦੱਸੋ, ਉਸ ਸ਼ਬਦਾਵਲੀ 'ਚ ਦੱਸੋ, ਇਹਦੇ 'ਚ ਤੁਹਾਡਾ ਫਾਇਦਾ ਕੀ ਹੈ ਉਹ ਦੱਸੋ। ਕਦੇ ਪਹਿਲੇ ਹੀ ਦਿਨ ਇਹ ਥੋੜ੍ਹੀ ਹੋ ਜਾਂਦਾ ਜਿਹਨੂੰ ਅੱਖਰ ਗਿਆਨ ਨਹੀਂ ਆਉਂਦਾ ਤੇ ਉਹ ਅਨਪੜ੍ਹ ਹੋ ਗਿਆ। ਪਹਿਲਾਂ ਅੱਖਰ ਗਿਆਨ ਆਉਂਦਾ ਹੀ ਨਹੀਂ ਸੀ। ਅਸੀਂ ਅੰਗਰੇਜ਼ੀ ਨੂੰ ਮੰਨ ਲਿਆ ਵਿਦਵਾਨੀ। ਹੁਣ ਜਿਹਦੀ ਮਾਤ ਭਾਸ਼ਾ ਅੰਗਰੇਜ਼ੀ ਹੈ, ਉਹ ਤਾਂ ਜਵਾਕ ਵੀ ਬੋਲੇ, ਉਹ ਸਾਨੂੰ ਸਾਰੇ ਬੁੱਧੀਜੀਵੀ ਲੱਗਦੇ ਨੇ, ਸਾਰਾ ਅਮਰੀਕਾ ਬੁੱਧੀਜੀਵੀ, ਸਾਰਾ ਯੂਰਪ ਬੁੱਧੀਜੀਵੀ, ਕਿਉਂਕਿ ਉਹ ਤਾਂ ਅੰਗਰੇਜ਼ੀ ਦੇ ਵਿਦਵਾਨ ਨੇ। ਸੋਚ ਬਦਲਣ ਦਾ ਸਵਾਲ ਹੈ। ਜਦੋਂ ਅਸੀਂ ਇਹ ਸੋਚ ਬਦਲ ਲਈ ਤਾਂ ਚਾਜੋ ਜਿਵੇਂ ਕਹਿੰਦੇ ਨੇ ਫਾਰਮੂਲਾ ਹੁੰਦਾ ਇੱਕ, ਜੇ ਫਾਰਮੂਲਾ ਆ ਜੇ ਤਾਂ ਸਵਾਲ ਦੀ ਨੰਬਰੀ ਜਿਹੜੀ ਆ ਆਪਣੇ ਆਪ ਨਿਕਲਣਾ ਸ਼ੁਰੂ ਹੋ ਜਾਂਦੀ ਹੈ, ਰੱਟਾ ਲਾ ਕੇ ਨਹੀਂ ਆਉਂਦੀ ਉਹ। ਔਰ ਉਹ ਸਵਾਲ ਬਦਲਣੇ ਨੇ। ਪਹਿਲੀ ਗੱਲ, ਤਿੰਨ ਕਰੋੜ ਪੰਜਾਬੀ ਉੱਡ ਕੇ ਕਿਤੇ ਨਹੀਂ ਜਾ ਸਕਦਾ ਵਿਦੇਸ਼ ਦੇ ਵਿੱਚ, ਗਰੀਬ ਤਾਂ ਜਾਣਾ ਹੀ ਨਹੀਂ, ਮੱਧ ਵਰਗ ਦੇ ਵੀ ਹੁਣ ਸਾਰੇ ਪੰਜਾਬੀ ਆ ਰਹੇ ਨੇ, ਬਹੁਤਿਆਂ ਨੂੰ ਇੱਧਰ ਵਾਪਸ ਆਉਣਾ ਪਏਗਾ। ਸਤਾਰਾਂ ਹਜ਼ਾਰ ਲਾਇਸੈਂਸ ਕੈਂਸਲ ਹੋ ਗਿਆ ਇੱਕ ਕੈਲੀਫੋਰਨੀਆ ਵਰਗੇ ਸੂਬੇ 'ਚ, ਅਮਰੀਕਾ ਦੇ ਵਿੱਚ ਬਹੁਤ ਲੋਕਾਂ ਨੂੰ ਵਾਪਸ ਆਉਣਾ ਪੈਣਾ। ਅਸੀਂ ਆਪਣੇ ਜਵਾਕਾਂ ਦੇ ਭਵਿੱਖ ਦੇ ਵਾਸਤੇ ਕੋਈ ਚੀਜ਼ਾਂ ਸਿਰਜਣੀਆਂ ਨੇ ਇੱਥੇ, ਤਾਂ ਕਿ ਉਹ ਇੱਥੇ ਰਹਿਣ, ਚੰਗੀ ਜ਼ਿੰਦਗੀ ਜਿਉਣ, ਬਿਹਤਰ ਤਰੀਕੇ ਦੇ ਨਾਲ ਗੱਲ ਕਰਨ। ਜੇ ਉਹ ਸਾਡੇ ਦਿਮਾਗ 'ਚ ਨਹੀਂ, ਜਿਹੜੇ ਲੋਕਾਂ ਨੂੰ ਇਹ ਲੱਗਦਾ ਕੁਰਸੀਆਂ ਤੇ ਬੈਠਿਆਂ ਨੂੰ, ਸਿਆਸਤਦਾਨਾਂ ਨੂੰ, ਅਸੀਂ ਕਿਤੇ ਉੱਡ ਜਾਂਗੇ, ਭੱਜ ਜਾਂਗੇ, ਕਿਤੇ ਨਹੀਂ ਉੱਡਿਆ ਜਾਂਦਾ। ਜਿਵੇਂ ਆਮ ਇੱਕ ਪੰਜਾਬੀ ਦਾ ਮੁਹਾਵਰਾ ਹੈ, ਬੰਦਾ ਜੋੜੇ ਪਲੀ ਪਲੀ, ਰਾਮ ਰੁੜਾਵੇ ਕੁੱਪਾ। ਜਦੋਂ ਭੁਚਾਲ ਆਉਂਦੇ ਨੇ ਉਦੋਂ ਮੰਗਤਾ ਵੀ ਤੇ ਡੀਸੀ ਵੀ ਬਹੁਤੀ ਵਾਰੀ ਸੜਕ ਤੇ ਰੋਟੀ ਮੰਗਦੇ ਦਿਖਾਈ ਦਿੰਦੇ ਨੇ ਤੁਹਾਨੂੰ ਖੜੇ ਹੋਏ, ਕਿਉਂਕਿ ਉਹ ਸਭ ਵੱਡੀ ਵੀ ਢਾਹ ਦਿੰਦਾ ਤੇ ਉਹ ਛੋਟੀ ਵੀ ਢਾਹ ਦਿੰਦਾ। ਕੁਦਰਤੀ ਇਸ ਵਰਤਾਰਿਆਂ ਦੇ ਵਿੱਚ ਸਾਡੀ ਦੇਖਣ ਦਾ ਸਵਾਲ ਹੈ, ਇਹ ਕਿਹੜਾ ਜਿਹੜਾ ਫੈਸਲੇ ਨੇ ਸਰਕਾਰੀ ਬੋਰਡਾਂ ਦੇ, ਕਾਰਪੋਰੇਸ਼ਨਾਂ ਦੇ, ਪੀਏਯੂ ਦੇ, ਜਿਹੜੀ ਖੇਤੀਬਾੜੀ ਯੂਨੀਵਰਸਿਟੀ ਆ ਉਹਦੀਆਂ ਜ਼ਮੀਨਾਂ ਹਾਸਲ ਕਰਨ ਦੇ, ਬਠਿੰਡੇ ਵਾਲਾ ਥਰਮਲ ਦਾ ਮਲਬੇ ਦਾ ਟੈਂਡਰ ਤੁਹਾਡੇ ਸਾਹਮਣੇ ਹੈ, ਉੱਥੇ ਹੁਣ ਬਿਜਲੀ ਨਹੀਂ ਬਣਨੀ, ਸੋਲਰ, ਉੱਥੇ ਰੀਅਲ ਸਟੇਟ ਬਣੂਗੀ। ਔਰ ਹੁਣ ਪੰਚਾਇਤਾਂ ਦੇ ਵਿੱਚ ਜਿਹੜਾ ਇਹ ਨਿਯਮ ਲਾਗੂ ਕਰਤਾ ਹੈ, ਕਿ ਜਿੰਨੀ ਜ਼ਮੀਨ ਵਿਕੂਗੀ ਪੰਜਾਹ ਪਰਸੈਂਟ ਸਰਕਾਰੀ ਖਾਤੇ 'ਚ ਜਾਊਗੀ। ਅੱਜ ਤੱਕ ਇਹ ਨਿਯਮ ਨਹੀਂ ਸੀ, ਇਹ ਪਹਿਲੀ ਵਾਰ ਲਾਗੂ ਹੋਇਆ। ਅੱਜ ਤੱਕ ਇਹ ਸੀ ਜਿਹੜੀ ਪੰਚਾਇਤੀ ਜ਼ਮੀਨ ਜੇ ਕਿਤੇ ਲੋੜ ਵੀ ਹੈ ਉਹਦੇ ਪੂਰੇ ਪੈਸੇ ਪੰਚਾਇਤਾਂ ਦੇ ਖਾਤੇ 'ਚ ਜਾਂਦੇ ਸੀਗੇ। ਹੁਣ ਤੁਸੀਂ ਉਸ ਪਾਸੇ ਵੱਲ ਜਾ ਰਹੇ ਹੋ। ਹਰ ਪਿੰਡ ਪੰਜਾਬ ਦਾ ਸੌ ਚੋਂ ਬੱਤੀ ਰੁਪਈਏ ਸੈਕਟਰੀ ਦੀ ਤਨਖਾਹ ਦੇਣ ਲਈ ਚੈੱਕ ਕਟਾ ਕੇ ਜ਼ਬਰਦਸਤੀ ਸਰਪੰਚਾਂ ਤੋਂ ਲੈ ਰਹੀ ਹੈ ਸਰਕਾਰ। ਪਰ ਆ ਸਾਡੇ ਸਾਹਮਣੇ ਬੰਦੇ ਜਿਹੜੇ ਲੜ ਰਹੇ ਨੇ ਸਰਪੰਚੀ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚ ਆ ਰਹੇ ਨੇ ਬਲਾਕ ਸੰਮਤੀ 'ਚ, ਉੱਨੀ ਸੌ ਚੁਰਾਨਵੇਂ ਤੋਂ ਬਾਅਦ ਅੱਜ ਤੱਕ ਹਰ ਪਾਰਟੀ ਨਾਲ ਸੰਬੰਧਿਤ ਹੋਣਗੇ ਉਹ। ਉਹਨਾਂ ਨੇ ਕਦੇ ਜਦੋਜਹਿਦ ਕੀਤੀ ਕਿ ਅਸੀਂ ਪੈਸਾ ਨਹੀਂ ਦੇਣਾ, ਸਾਨੂੰ ਤਾਂ ਹੋਰ ਪੈਸੇ ਦੀ ਲੋੜ ਹੈ, ਪਿੰਡ ਤਾਂ ਸਗੋਂ ਪਛੜਿਆ ਹੋਇਆ? ਕਦੇ ਮਤੇ ਪਾਏ ਗ੍ਰਾਮ ਸਭਾਵਾਂ ਦੇ ਵਿੱਚ? ਕਾਰਨ ਇਹ ਹੈ, ਨਾ ਤਾਂ ਅਫਸਰ ਨੇ ਦੱਸਣਾ, ਨਾ ਸਿਆਸਤਦਾਨ ਨੇ ਦੱਸਣਾ, ਨਾ ਕਿਸੇ ਹੋਰ ਨੇ। ਇਹ ਲੋਕਾਂ ਦੇ ਵਿੱਚ ਜਾਗਰੂਕਤਾ ਆਉਣੀ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਸਮਾਜ ਨੂੰ ਠੀਕ ਕਰਨਾ। ਜਿਵੇਂ ਜਿਵੇਂ ਜਾਗਰੂਕਤਾ ਆਊਗੀ, ਇਹ ਇਕੱਲਾ ਨਾਭੇ ਤਹਿਸੀਲ ਦਾ ਕੰਮ ਨਹੀਂ, ਇਹ ਪੰਜਾਬ ਦਾ ਸਵਾਲ ਹੈ। ਉਹ ਜਾਇਦਾਦਾਂ ਪੰਜਾਬ ਦੀਆਂ ਨੇ, ਸ਼ਾਮਲਾਟਾਂ ਵੀ ਪੰਜਾਬ ਦੀਆਂ ਨੇ। ਜੇ ਉਹਨਾਂ ਨੂੰ ਬਚਾਉਣਾ ਤਾਂ ਹਰ ਜਗ੍ਹਾ ਲੋਕਾਂ ਨੂੰ ਸੋਚਣਾ ਪਏਗਾ, ਇਕੱਠੇ ਹੋਣਾ ਪਏਗਾ, ਮਤੇ ਵੀ ਗ੍ਰਾਮ ਸਭਾਵਾਂ ਦੇ ਪਾਉਣੇ ਪੈਣਗੇ। ਉਹ ਤੋਂ ਬਿਨਾਂ ਜਦੋਂ ਮਤੇ ਵੀ ਤੁਹਾਡੇ ਹੱਕ 'ਚ ਹੋਣ, ਇੱਥੇ ਬਹੁਤ ਕੁਝ ਇਹੋ ਜਿਹਾ ਹੋ ਜਾਂਦਾ, ਤੁਹਾਡੇ ਹੱਕ 'ਚ ਸਭ ਕੁਝ ਹੋਵੇ, ਜਿਵੇਂ ਇਹ ਕਹਿ ਰਹੇ ਸੀਗੇ ਕਿ ਜੀ ਸਾਡੇ ਤਾਂ ਮਤੇ ਵੀ ਇੱਧਰ ਸੁੱਟਤੇ ਫਲਾਨਾ। ਮਤੇ ਨਹੀਂ ਸੁੱਟ ਸਕਦਾ, ਮਤਾ ਆਪਣਾ ਕੰਮ ਕਰਦਾ। ਪਰ ਜੇ ਹੁਣ ਸਰਕਾਰਾਂ ਦੇ ਕੋਲ ਇਹ ਹੈ ਕਿ ਮੈਨੂੰ ਜੇ ਫੜ ਲਿਆ, ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਹਰ ਥਾਣੇ 'ਚ ਲਿਖੀ ਹੋਈ ਹੈ ਕਿ ਮੇਰੇ ਵਕੀਲ ਨਾਲ ਮੇਰੀ ਟੈਲੀਫੋਨ ਤੇ ਗੱਲ ਕਰਾਉਣੀ ਹੈ, ਮੇਰੇ ਘਰ ਦੇ ਨੂੰ ਦੱਸਣਾ ਹੈ, ਮੈਨੂੰ ਇਹ ਪੜ੍ਹ ਕੇ ਦੱਸਣੀਆਂ ਨੇ ਸੈਕਸ਼ਨ ਕਿ ਤੈਨੂੰ ਇਹ ਧਾਰਾ ਹੇਠ ਗ੍ਰਿਫਤਾਰ ਕਰ ਰਿਹਾ। ਇਹ ਕਿਤੇ ਲਾਗੂ ਹੁੰਦੀ ਹੈ? ਉੱਡ ਜਾਂਦੀ ਹੈ ਸੁਪਰੀਮ ਕੋਰਟ। ਇਸ ਲਈ ਉਹੇ ਜੇ ਬਦਦਿਮਾਗ ਸਿਸਟਮ ਦੇ ਸਾਹਮਣੇ ਬਾਹੂਬਲ ਨਾਲ ਵੀ ਲੜਨਾ ਪੈਂਦਾ, ਦਿਮਾਗ ਦੇ ਨਾਲ ਨਾਲ। ਉਹ ਦਿਮਾਗੀ ਤੌਰ ਤੇ ਜ਼ਰੂਰੀ ਹੈ ਮਤਾ, ਅਦਾਲਤ 'ਚ ਤੁਹਾਡੇ ਪੱਖ ਪੂਰਦਾ ਤੇ ਬਾਕੀ ਜਗ੍ਹਾ ਪੱਖ ਪੂਰਦਾ ਕਿ ਕਾਨੂੰਨ ਸਾਡੇ ਨਾਲ ਹੈ, ਪਰ ਉੱਥੇ ਦਲੇਰੀ ਨਾਲ ਲੜਨਾ ਪਊਗਾ, ਇਕੱਠਾਂ ਚ ਆਉਣਾ ਪਊਗਾ, ਸਮਾਂ ਛੱਡਣਾ ਪਊਗਾ, ਸਾਰੇ ਬੰਦਿਆਂ ਨੂੰ ਪ੍ਰਚਾਰਕ ਬਣਨਾ ਪਊਗਾ ਤਾਂ ਕਿ ਇਕੱਲੇ ਇਕੱਲੇ ਬੰਦੇ ਤੱਕ ਜਾ ਕੇ ਇਹ ਇੱਕ ਜਾਗਰੂਕਤਾ ਪਹੁੰਚੇ। ਔਰ ਉਹ ਜਾਗਰੂਕਤਾ ਜਿਵੇਂ ਜਿਵੇਂ ਪਹੁੰਚੇਗੀ, ਫਿਰ ਆਪਣੇ ਆਪ ਹੀ ਜਿਹੜਾ ਉਹਦਾ ਪ੍ਰਗਟਾਅ ਲੋਕਾਂ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ। ਤੇ ਉਹਦੇ ਚੋਂ ਇੱਕ ਬਹੁਤ ਵੱਡਾ, ਜਿਵੇਂ ਪੰਜਾਬ ਦੇ ਵਿੱਚ ਇੱਕ ਅਫਸਰ ਮੈਨੂੰ ਕਹਿੰਦਾ, ਤੁਸੀਂ ਇਹ ਕੀ ਕਰਾਉਣ ਲੱਗੇ ਹੋ? ਮੈਂ ਕਿਹਾ ਇਹ ਕਰਾਉਣ ਲੱਗੇ ਆ ਕਿ ਲੋਕ ਇੱਥੇ ਆਉਣ। ਕਹਿੰਦੇ ਇੱਥੇ ਏਕਾ ਨਹੀਂ ਹੋ ਸਕਦਾ ਪਿੰਡ 'ਚ। ਮੈਂ ਕਿਹਾ ਕਿਉਂ ਨਹੀਂ ਹੋ ਸਕਦਾ? ਕਹਿੰਦਾ ਇੱਥੇ ਸਾਰੇ ਸਰਦਾਰ ਨੇ, ਇੱਕ ਦੂਜੇ ਦੀ ਕੋਈ ਮੰਨਦਾ ਹੀ ਨਹੀਂ। ਮੈਂ ਕਿਹਾ ਰੌਲਾ ਹੀ ਇਹ ਹੈ, ਸਾਰੇ ਸਰਦਾਰ ਬਣਾਏ ਤਾਂ ਸੀਗੇ ਗੁਰੂ ਨੇ, ਪਰ ਹੁਣ ਸਰਦਾਰ ਰਹੇ ਨਹੀਂ। ਸਰਦਾਰਾਂ ਦਾ ਏਕਾ ਤਾਂ ਮਿਸਲਾਂ ਦਾ ਵੀ ਹੋ ਜਾਂਦਾ ਸੀ, ਉੱਥੇ ਜਾ ਕੇ ਬੈਠ ਕੇ ਦਰਬਾਰ ਸਾਹਿਬ ਹਥਿਆਰ ਬਾਹਰ ਰੱਖ ਕੇ। ਹੁਣ ਸਰਦਾਰ ਨਹੀਂ, ਗਦਾਰ ਜ਼ਿਆਦਾ ਹੋ ਗਏ ਨੇ ਜਿਹੜੇ ਮੂਹਰਲੇ ਬੰਦੇ ਨੇ, ਤੇ ਉਹਨਾਂ ਤੋਂ ਖਹਿੜਾ ਛਡਾ ਕੇ ਜਿੱਦਣ ਸਾਰੇ ਸਰਦਾਰ ਦੁਬਾਰਾ ਹੋ ਜਾਣਗੇ, ਮੁੜ ਕੇ ਚੀਜ਼ਾਂ ਆਪਣੇ ਆਪ ਖਤਮ ਹੋ ਜਾਣਗੀਆਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।